ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਫਸ ਗਏ ਆਪਾਂ, ਐ ਸਮਝ ਲਓ ਟਰਾਲੀ ਭਰਨੀ ਹੈ ਜੀਰੀ ਦੀ, ਤੇ ਫਸ ਵੀ ਆਪਾਂ ਗਏ ਚਾਚੇ ਨੂੰ। ਚਾਚੇ ਦੀ ਘੁੱਟ ਲੱਗੀ ਹੈ, ਆਪਾਂ ਸੋਫੀ ਆਂ ਤੇ ਦੇਖਦੇ ਹਾਂ ਹੁਣ ਕੀ ਬਣਦਾ ਹੈ। ਸਾਰੀ ਟਰਾਲੀ ਭਰਨੀ ਹੈ, ਅੱਗੇ ਆ ਗਈ ਰਾਤ। ਤੇ ਬਣੇ ਰਹੋ, ਦੇਖਦੇ ਆ ਆਪਾਂ ਸੋਫੀ ਆਂ, ਚਾਚੇ ਦਾ ਪੈਗ ਲੱਗਿਆ, ਕੀ ਬਣਦਾ ਹੈ। ਕਿਉਂ ਵੀ ਚਾਚਾ? ਕਿਉਂ ਮਾਰਦੀ ਆ ਹੁੱਜਾਂ, ਕਾਹਨੂੰ ਟਿਕਣ ਦਿੰਦੀ ਆ ਉਹ? ਆ ਮੋਢੇ ਤੇ ਹੱਥ ਧਰ ਕੇ ਰੱਖਦੀ ਆ ਅਗਲੀ, ਫੇਰ ਮਰਵਾਉਂਦੀ ਆ ਛਾਲਾਂ। ਆ ਬੱਲੇ ਚਾਚਾ ਤੇਰੇ। ਟਰਾਲੀ ਫਤਿਹ ਕਰਤੀ, ਭਰਤੀ ਟਰਾਲੀ, ਠੀਕ ਹੈ। ਤੇ ਬੰਦਾ ਤੁਹਾਡਾ ਭਾਈ ਸੋਫੀ ਸੀ ਤੇ ਚਾਚੇ ਨਾਲ ਲਾਲ ਪਰੀ ਸੀ, ਕਿਉਂਕਿ ਤੁਹਾਨੂੰ ਤਾਂ ਉਹ ਵੀ ਪਤਾ ਹੈ, ਲੇਡੀਜ਼ ਦਾ ਮੋਢੇ ਤੇ ਹੱਥ ਹੋਵੇ ਬੰਦਾ ਗੌਲਦਾ ਨਹੀਂ। ਤੇ ਫਿਰ ਵੀ ਮੇਰੇ ਤਾਂ ਚਾਚੇ ਅੰਦਰ ਲਾਲ ਪਰੀ ਗਈ ਹੋਈ ਸੀ ਤੇ ਤੁਹਾਡਾ ਭਾਈ ਸੋਫੀ ਸੀ, ਪਰ ਨਿਕਲ ਜੀਪ ਗਈ ਭਰਾਵੋ, ਪਰ ਟਰਾਲੀ ਲਾ ਤੀ ਸਿਰੇ। ਤੇ ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਹੋਪ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਖੁਸ਼ ਰਿਹਾ ਕਰੋ, ਠੀਕ ਹੈ। ਇੱਕ ਦੂਜੇ ਨੂੰ ਦੇਖ ਕੇ ਮੱਚਿਆ ਨਾ ਕਰੋ, ਹੱਸਦੇ ਰਿਹਾ ਕਰੋ, ਖੁਸ਼ੀਆਂ ਵੰਡੋ ਤਾਂ ਖੁਸ਼ੀਆਂ ਮਿਲਣਗੀਆਂ, ਠੀਕ ਹੈ। ਧੰਨਵਾਦ। ਲੈ ਹੁਣ ਸੰਨੀ ਕਰਦੇ ਹਾਂ ਆਪਾਂ।